ਜਿਹੜੇ ਜਿਹੜੇ ਆਪਦੀ ਬੇਟੀਆਂ ਨੂੰ ਪਿਆਰ ਕਰਦੇ ਹੋ, ਹੱਥ ਉਠਾ ਕੇ ਕਹੋ ਜੈ ਮਾਤਾ ਦੀ। ਜਿਹੜੇ ਜਿਹੜੇ ਚਾਹੁੰਦੇ ਵੀ ਬਸ ਮੈਂ ਆਪਦੀ ਬੇਟੀਆਂ ਵਾਸਤੇ ਹੀ ਜਿਉਣਾ, ਉਹ ਹੱਥ ਉਠਾ ਕੇ ਕਹੋ ਜੈ ਮਾਤਾ ਦੀ। ਜਿਹਦੇ ਘਰੇ ਇੱਕ ਬੇਟੀ ਹੈ ਉਹ ਰਾਜਾ ਹੈ, ਜਿਹਦੇ ਘਰੇ ਦੋ ਹੈ ਮਹਾਰਾਜਾ ਹੈ, ਤੇ ਜਿਹਦੇ ਘਰੇ ਤਿੰਨ ਹੈ ਦੁਨੀਆ ਦਾ ਰਾਜਾ ਹੈ। ਕਿਹਦੇ ਕਿਹਦੇ ਘਰੇ ਦੋ ਬੇਟੀਆਂ? ਵਾਹ, ਤੁਸੀਂ ਰਾਜੇ ਹੋ। ਕਿਹਦੇ ਕਿਹਦੇ ਘਰੇ ਇੱਕ ਬੇਟੀ ਹੈ? ਤੁਸੀਂ ਰਾਜੇ ਹੋ। ਔਰ ਜਿੰਨਾ ਘਰੇ ਤਿੰਨ ਹੈ ਉਹ ਹੱਥ ਉਠਾਓ। ਉਰੇ ਆਓ, ਇੱਥੇ ਆਓ ਮੇਰੇ ਕੋਲ। ਵਾਹ, ਜੈ ਹੋ, ਜੈ ਹੋ, ਜੈ ਹੋ। ਆ ਲਓ, ਇਧਰ ਆਓ। ਯਾਦ ਰੱਖਿਓ, ਜਦੋਂ ਬੇਟੀ ਪੈਦਾ ਹੁੰਦੀ ਹੈ ਬਾਪ ਦੀ ਤਕਦੀਰ ਲੈ ਕੇ ਪੈਦਾ ਹੁੰਦੀ ਹੈ। ਉਹ ਜ਼ਿੰਦਗੀ ਬਦਲ ਦਿੰਦੀ ਹੈ ਪਿਓ ਦੀ, ਤੇ ਜਦੋਂ ਦੂਜੀ ਆਉਂਦੀ ਆ ਉਹ ਜਮਾਂ ਹੀ ਬਦਲ ਦਿੰਦੀ ਹੈ। ਜਦੋਂ ਤੀਜੀ ਆਉਂਦੀ ਹੈ ਫਿਰ ਰਾਜਾ ਬਣਾ ਕੇ ਰੱਖ ਦਿੰਦੀ ਹੈ। ਗੱਡੀਆਂ, ਸਾਈਕਲਾਂ, ਸਾਈਕਲਾਂ ਤੇ ਰਹਿਣ ਵਾਲਾ ਬੰਦਾ ਫਿਰ ਪੰਜ ਪੰਜ ਗੱਡੀਆਂ ਦਾ ਮਾਲਕ ਬਣਦਾ ਹੈ। ਉਹ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਹੋ ਧੀਆਂ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ।
ਏ ਮਾਪਿਆਂ ਦੇ ਦਿਲ ਤੇ ਕਰਦੀਆਂ ਰਾਜ ਹੁੰਦੀਆਂ ਨੇ।
ਕਿਹੜੇ ਕਿਹੜੇ ਆਪਦੀ ਬੇਟੀ ਨੂੰ ਪਿਆਰ ਕਰਦੇ ਆ? ਕਿੰਨਾ ਕਿੰਨਾ? ਸਾਰੀ ਦੁਨੀਆ ਨੂੰ ਬਾਪੂ ਝੂਠ ਮਾਰ ਲੂ, ਮੁੰਡਿਆਂ ਨੂੰ ਵੀ ਮਾਰ ਲੂਗਾ, ਸਾਰਿਆਂ ਨੂੰ ਕਹਿ ਦੂ ਕੱਲ ਕਰ ਦੂੰਗਾ ਕੰਮ, ਤੇ ਜਦੋਂ ਬੇਟੀ ਕਹੂਗੀ ਨਾ ਪਾਪਾ ਇਹ ਕੰਮ ਹੋਣਾ ਚਾਹੀਦਾ ਹੈ, ਫਿਰ ਸਾਰੇ ਕੰਮ ਛੱਡ ਦਿੰਦਾ ਬਾਪੂ, ਇੱਕੋ ਹੀ ਕੰਮ ਕਰਦਾ, ਯਾਰ ਉਹ ਲੜੂਗੀ ਘਰੇ ਜਾਊਂਗਾ ਤਾਂ। ਫਿਰ ਕਰਦਾ ਕਿ ਨਹੀਂ ਕਰਦਾ? ਹੋ ਧੀਆਂ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਇਹ ਮਾਪਿਆਂ ਦੇ ਸਿਰ ਤੇ, ਸਿਰ ਤੇ, ਇਹ ਬਾਪੂ ਦੇ ਸਿਰ ਤੇ ਕਰਦੀਆਂ ਰਾਜ ਹੁੰਦੀਆਂ ਨੇ।
ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ।
ਹੋ ਧੀਆਂ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ।
ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਹੋ ਧੀਆਂ ਪਲ ਵੀ ਨਾ ਮੁਖ ਫੇਰੇ।
ਆਹਾ, ਜਦੋਂ ਬਾਪੂ ਦੀ ਲੜਾਈ ਹੋਵੇ ਨਾ ਜਾਇਦਾਦ ਪਿੱਛੇ, ਤਾਂ ਕੁੜੀ ਵਿਆਹੀ ਹੋਵੇ, ਬੇਟੀ ਵਿਆਹੀ ਹੋਵੇ, ਨਾਲ ਦੀ ਨਾਲ ਪਹੁੰਚਦੀ ਹੈ ਫਿਰ ਉੱਥੇ, ਤੇ ਪਹੁੰਚ ਕੇ ਕਹਿੰਦੀ ਹੈ ਤੁਸੀਂ ਪਿੱਛੇ ਹੋ, ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਹੈ। ਫਿਰ ਬਾਪੂ ਦੇ ਅੱਗੇ ਖੜੀ ਹੋ ਜਾਂਦੀ ਹੈ। ਤੇ ਜਦੋਂ ਕਈ ਵਾਰੀ ਬੇਟੇ ਕਹਿ ਦੇਣ ਅਸੀਂ ਨਹੀਂ ਸਾਂਭਣਾ, ਫਿਰ ਬੇਟੀ ਕਹਿੰਦੀ ਹੈ ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਅਸੀਂ ਸਾਂਭ ਲਾਂਗੇ। ਤੇ ਫਿਰ ਐਂ ਬਾਂਹ ਫੜ ਕੇ ਲੈ ਕੇ ਜਾਂਦੀਆਂ ਵੀ ਆਓ। ਤੇ ਜਦੋਂ ਬੇਟੀ ਹੁੰਦੀ ਹੈ, ਕਿਉਂ ਨਹੀਂ ਖੁਸ਼ੀ ਮਨਾਉਂਦੇ ਲੋਕ? ਕਿਉਂ ਨਹੀਂ ਇਹ ਗੱਲ ਕਹਿੰਦੇ ਕਿ ਵੀ ਯਾਰ ਅਸੀਂ ਲੱਡੂ ਵੰਡਾਂਗੇ? ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ। ਕਈ ਤਾਂ ਕਹਿ ਦੇਣਗੇ ਬੋਝ ਹੈ, ਪਤਾ ਨਹੀਂ ਕਦੋਂ ਵਿਆਹ ਹੋਊਗਾ। ਨਹੀਂ, ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਇੱਕ ਹੋਰ ਗੱਲ ਦੱਸੀਏ ਸੱਚਾਈ, ਜਦੋਂ ਕਦੇ ਪੈਸਿਆਂ ਦਾ ਘਾਟਾ ਪੈ ਜੇ ਪਿਓ ਨੂੰ, ਕਦੇ ਦਿੱਕਤ ਆ ਜੇ, ਤੇ ਆਪਦੇ ਸਹੁਰਿਆਂ ਤੋਂ ਚੋਰੀ ਕੋਈ ਨਾ ਕੋਈ ਮਦਦ ਆਪਦੇ ਬਾਪ ਦੀ ਜ਼ਰੂਰ ਕਰਦੀਆਂ ਬੇਟੀਆਂ।
ਵਾਹ ਜੀ।
ਫਿਰ ਕਹਿੰਦੀ ਹੁੰਦੀ ਹੈ ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਸੰਭਾਲ ਲੂੰਗੀ, ਮੈਂ ਆਪੇ ਕਰ ਲੂੰਗੀ ਸਾਰਾ ਕੁਝ। ਤੇ ਜਦੋਂ ਬਾਪੂ ਸਭ ਤੋਂ ਜ਼ਿਆਦਾ ਦੁਖੀ ਕਦੋਂ ਹੁੰਦਾ ਬੋਲੋ? ਦੁਖੀ ਉਦੋਂ ਹੁੰਦਾ ਪੈਲਸ ਦੇ ਵਿੱਚ ਜਦੋਂ ਕੁੜੀ ਦਾ ਵਿਆਹ ਹੋ ਜਾਂਦਾ, ਡੋਲੀ ਵੇਲੇ ਬਾਪੂ ਲੱਭਦਾ ਹੀ ਨਹੀਂ, ਸਾਰੇ ਲੱਭਦੇ ਫਿਰਦੇ ਆ ਕਿੱਥੇ ਆ ਪਾਪਾ? ਪਾਪਾ ਕਿਸੇ ਚੁੰਡ 'ਚ ਬੈਠਾ ਹੁੰਦਾ, ਉਹ ਯਾਰ ਮੇਰੇ ਤੋਂ ਨਹੀਂ ਜਾਇਆ ਜਾਣਾਗਾ, ਉੱਥੇ ਰੋਈ ਜਾਂਦਾ ਬੈਠਾ ਕੁਰਸੀ ਤੇ, ਉਹ ਨਹੀਂ ਯਾਰ ਔਖਾ ਹੈ ਕੰਮ ਯਾਰ, ਨਹੀਂ ਤੋਰੀ ਜਾਣੀਗੀ। ਫੜ ਫੁੜ ਕੇ ਲੈ ਕੇ ਆਉਂਦੇ ਆ, ਹਜੇ ਕੁੜੀ ਨਾਲ ਨਜ਼ਰਾਂ ਨਹੀਂ ਮਿਲਾਉਂਦਾ, ਫਿਰ ਉਹ ਬਸ ਅੱਖਾਂ ਵੀ ਨਹੀਂ ਮਿਲਾਉਂਦਾ। ਉਹ ਧੀਆਂ ਰਾਣੀਆਂ, ਹਾਏ ਓ ਮੇਰੇ ਡਾਡਿਆਂ ਰੱਬਾ ਵੇ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਔਰ ਸੱਚੀ ਗੱਲ, ਐਡਾ ਦਿਲ ਹੁੰਦਾ, ਸਾਰੇ ਲੁਧਿਆਣੇ ਦਾ ਫੈਸਲਾ ਕਰ ਲੂਗਾ ਇਕੱਲਾ ਬਹਿ ਕੇ, ਲੜੀ ਜਾਊਗਾ ਲੋਕਾਂ ਨਾਲ। ਉਦੋਂ ਦਿਲ ਐਡਾ ਕੁ ਬਣ ਜਾਂਦਾ ਜਦੋਂ ਕੁੜੀ ਤੋਰਨੀ ਹੁੰਦੀ ਹੈ। ਜਦੋਂ ਬੇਟੀ ਨੂੰ ਵਿਦਾ ਕਰਨਾ ਉਦੋਂ ਕਹਿੰਦਾ ਹੁੰਦਾ ਨਹੀਂ ਯਾਰ ਐਡਾ ਦਿਲ ਤਾਂ ਨਹੀਂ ਲਿਆਂਦਾ ਜਾਣਾਗਾ। ਕਹਿੰਦੇ ਯਾਰ ਤੂੰ ਤਾਂ ਹੌਸਲੇ ਵਾਲਾ ਸੀਗਾ, ਐਡਾ ਹੌਸਲਾ ਤਾਂ ਹੈ ਨਹੀਂ। ਕਹਿੰਦਾ ਹੌਸਲਾ ਤੇ ਮੇਰੇ ਚ ਹੈਗਾ, ਕਹਿੰਦਾ ਸਾਰੇ ਫੈਸਲੇ ਕੀਤੇ ਆ ਮੈਂ ਪੰਚਾਇਤ ਦੇ, ਆਹ ਵਾਲਾ ਫੈਸਲਾ ਨਹੀਂ। ਉਹ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਬੋਲੋ ਹੋ ਧੀਆਂ, ਬੋਲੋ ਸਾਡੇ ਨਾਲ, ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ।
ਇੱਜ਼ਤ ਕਰਦਾ ਸਭ ਦੀ, ਨਾ ਮਾੜਾ ਮੂੰਹ ਕਹਿੰਦਾ।
ਇਹ ਸੱਚ ਹੈ, ਇੱਜ਼ਤ ਕਰਦਾ ਸਭ ਦੀ, ਨਾ ਮਾੜਾ
ਨਾ ਮਾੜਾ ਮੂੰਹ ਚੋਂ ਕਹਿੰਦਾ।
ਜੇ ਜੰਮੀ ਹੋਵੇ ਧੀ ਤੇ ਬੰਦਾ ਬੰਦਾ ਬਣ ਕੇ ਰਹਿੰਦਾ।
ਜਦੋਂ ਜੰਮੀ ਹੋਵੇ ਧੀ ਤੇ ਬੰਦਾ ਓਏ ਬੰਦਾ ਬਣ ਕੇ ਰਹਿੰਦਾ।
ਜਦ ਜੰਮੀ ਹੋਵੇ ਧੀ ਤੇ ਬੰਦਾ ਬੰਦਾ ਬਣ ਕੇ ਰਹਿੰਦਾ। ਹੋ ਪੁੱਤ ਵੰਡਾਉਣ ਜ਼ਮੀਨਾਂ। ਇਹ ਸੱਚ ਹੈ। ਕਿੰਨਾ ਕਿੰਨਾ ਪਿਆਰ ਆਪਦੀ ਬੇਟੀਆਂ ਨਾਲ। ਇੱਕ ਵਾਰੀ ਹੱਥ ਉਠਾ ਕੇ ਆਪਣੀ ਬੇਟੀਆਂ ਲਈ ਕਹੋ ਜੈ ਮਾਤਾ ਦੀ।
ਏ ਮਾਪਿਆਂ ਦੇ ਘਰ ਦੀ ਸਦਾ ਖੈਰ ਮਨਾਉਂਦੀਆਂ ਨੇ।
ਅੱਜ ਵੱਡੀ ਉਮਰ ਦੀਆਂ ਵੀ ਹੋ ਗਈਆਂ ਨਾ ਜਿੰਨੀਆਂ ਜਣੀਆਂ ਬੈਠੀਆਂ, ਅੱਜ ਵੀ ਜਦੋਂ ਕਦੇ ਆਪਣੇ ਪੇਕਿਆਂ ਤੇ ਜਾਂਦੀ ਉਦੋਂ ਕਹਿੰਦੇ ਨਾ ਯਾਰ ਬੜੀ ਸੋਹਣੀ ਨੀਂਦ ਆਈ ਹੈ ਮੈਨੂੰ ਸਵੇਰੇ ਠਾਇਓ ਨਾ, ਬੋਲਦੀ ਹੋ ਨਾ। ਪਤਾ ਨਹੀਂ ਉਹ ਕਿਹੜੀ ਨੀਂਦ ਹੁੰਦੀ ਹੈ ਜਿਹੜੀ ਇਕੱਲੀ ਉਹ ਪੇਕਿਆਂ ਘਰੇ ਪੂਰੀ ਹੁੰਦੀ ਹੈ। ਨਾਲੇ ਹੋਰ ਗੱਲ, ਇਸ ਨੀਂਦ ਨੂੰ ਛੱਡੋ, ਜਦੋਂ ਪੇਕਿਆਂ ਦੀ ਗਲੀ ਦੇ ਵਿੱਚ ਵੀ ਕੋਈ ਜਾਂਦਾ ਹੈ ਨਾ, ਪਰ ਇੱਕ ਸਮਝ ਨਹੀਂ ਲੱਗਦੀ ਦੁਨੀਆ ਦੀ ਵੀ ਜੇ ਤਾਂ ਪੇਕਿਆਂ ਘਰੇ ਤਾਂ ਕਹਿੰਦੇ ਆ ਪਰਾਇਆ ਧਨ ਹੈ, ਪਰਾਇਆ ਹੈ, ਪਰਾਇਆ ਹੈ, ਤੇ ਜਦੋਂ ਸਹੁਰਿਆਂ ਤੇ ਆ ਜਾਂਦੀ ਹੈ ਉਦੋਂ ਕਹਿ ਦੇਣਗੇ ਬਗਾਨੀ ਹੈ, ਬਗਾਨੀ ਹੈ। ਨਾ ਤਾਂ ਇੱਧਰ ਆਪਦਾਪਣ ਮਿਲਿਆ, ਨਾ ਉੱਧਰ ਆਪਦਾਪਣ ਮਿਲਿਆ, ਘਰ ਹੈ ਕਿਹੜਾ? ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ।